ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਨੂੰ ਲੈ ਕੇ ਕੌਣ ਅੱਗੇ ਆ, ਕੌਣ ਪਿੱਛੇ ਆ, ਲੋਕਾਂ ਵਿੱਚ ਉਤਸੁਕਤਾ ਬਹੁਤ ਵੱਧ ਰਹੀ ਹੈ। ਹਾਲਾਂਕਿ ਅਸੀਂ ਆਰਕੇ ਏਰੀਆ ਵਿਖੇ ਮੌਜੂਦ ਹੈ ਔਰ ਕਾਊਂਟਿੰਗ ਜਿਹੜੀ ਕਿਸ ਪਿੰਡ ਵਿੱਚ ਕਿੰਨੀਆਂ ਵੋਟਾਂ ਪਈਆਂ, ਉਹ Detail ਜਿਹੜੀ ਹੈ ਸਾਡੇ ਕੋਲ ਪਹੁੰਚੀ ਹੈ। ਮੈਂ ਦੱਸ ਦਵਾਂ ਕਿ ਇੱਕ ਪੋਲੀਟੀਕਲ ਪਾਰਟੀ ਦੇ ਕੈਂਡੀਡੇਟ ਨੇ ਹੀ ਸਾਨੂੰ ਇਹ ਜਿਹੜੀ Detail ਦਿੱਤੀ ਹੈ। ਉਹਦੇ ਆਧਾਰ ਤੇ ਗੱਲ ਕਰੀਏ ਤਾਂ ਹਾਲੇ ਜਿੱਤ ਕਿਹਦੀ ਹੋਣੀ ਹੈ ਉਹ ਗੱਲ ਬਹੁਤ ਦੂਰ ਹੈ, ਕਿਉਂਕਿ 34 ਪਿੰਡਾਂ ਚੋਂ ਹਾਲੇ ਸਿਰਫ 14 ਪਿੰਡਾਂ ਦੀ ਕਾਊਂਟਿੰਗ ਹੋਈ ਹੈ, ਹਾਲੇ 20 ਪਿੰਡਾਂ ਦੀ ਕਾਊਂਟਿੰਗ ਹੋਣੀ ਹੈ। ਤੇ ਹਰ ਕੈਂਡੀਡੇਟ ਇਹੀ ਕਹਿ ਰਿਹਾ ਕਿ ਅਗਲੇ ਪਿੰਡ ਤਾਂ ਮੇਰੇ ਹੀ ਆ, ਮੇਰੇ ਨਹੀਂ ਸੀ, ਇੱਥੇ ਡਰ ਸੀ ਤੇ ਅਗਲੇ ਪਿੰਡ ਮੇਰੇ ਆ, ਇਹ ਇਹੀ ਕੈਂਡੀਡੇਟ ਕਹਿ ਰਿਹਾ। ਪਰ ਕਿਹੜੇ ਪਿੰਡ ਵਿੱਚ ਕਿੰਨੀ ਵੋਟ ਪਈ ਹੈ ਉਹ ਮੈਂ Detail ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਤਾਂ ਪਹਿਲਾਂ ਦੱਸ ਦਵਾਂ ਕਿਹੜੇ ਕਿਹੜੇ ਪਿੰਡਾਂ 'ਚ ਵੋਟ ਜਿਹੜੀ ਉਹਨਾਂ ਦੀ ਕਾਊਂਟਿੰਗ ਹੋ ਗਈ ਹੈ, ਕਿਹੜੇ ਕਿਹੜੇ ਪਿੰਡਾਂ ਦੀ ਕਾਊਂਟਿੰਗ ਹੋਣੀ ਹੈ। ਦੁਰਗਾਪੁਰ ਦੀ ਕਾਊਂਟਿੰਗ ਹੋ ਗਈ ਹੈ ਜੀ, ਭੌਰੇ ਦੀ ਹੋ ਗਈ ਹੈ, ਕਰੀਹੇ ਦੀ ਹੋ ਗਈ ਹੈ, ਕਾਮੇ ਦੀ ਹੋ ਗਈ ਹੈ, ਹੰਸਰੋਂ ਦੀ ਹੋ ਗਈ ਹੈ, ਪੱਲੀ ਉੱਚੀ ਦੀ ਹੋ ਗਈ ਹੈ, ਮੁਬਾਰਕਪੁਰ ਦੀ ਕਾਊਂਟਿੰਗ ਹੋ ਗਈ ਹੈ, ਮਹਾਲੋ ਦੀ ਹੋ ਗਈ ਹੈ, ਸੁੱਜੋ ਦੀ ਹੋ ਗਈ ਹੈ, ਧਰਮਕੋਟ ਦੀ ਹੋ ਗਈ ਹੈ, ਗੁੱਜਰਪੁਰ ਦੀ ਹੋ ਗਈ ਹੈ, ਭੀਮ ਦੀ ਕਾਊਂਟਿੰਗ ਹੋ ਗਈ ਹੈ ਤੇ ਅਲਾਚੌਰ ਦੀ ਹੋ ਗਈ ਹੈ। ਤੇ ਜਿਹੜੇ ਪਿੰਡ ਰਹਿ ਗਏ ਆ ਉਹਨਾਂ ਦੀ ਗੱਲ ਕਰਾਂ ਤਾਂ ਸੁਰਾਪੁਰ ਦੀ ਰਹਿੰਦੀ ਹੈ, ਸਲੋਹ ਦੀ ਰਹਿੰਦੀ ਹੈ, ਅਮਰਗੜ੍ਹ ਦੀ, ਹਇਆਲੇ ਦੀ, ਪੱਲੀ ਝਿੱਕੀ ਦੀ, ਕੋਟਪੱਤੀ ਦੀ, ਭੰਗਲ ਕਲਾਂ ਦੀ, ਜੱਬੋਵਾਲ ਦੀ, ਮਲਪੁਰ ਅੜਕਾਂ ਦੀ, ਚੂੜਪੁਰ ਦੀ, ਕਲਾਮ ਦੀ, ਮਹਿੰਦੀਪੁਰ ਦੀ, ਬੇਗਮਪੁਰ ਦੀ, ਪੁੰਨੂ ਮਜਾਰੇ ਦੀ, ਹੁਸੈਨ ਚੱਕ ਦੀ, ਜਾਫਰਪੁਰ ਦੀ, ਕਰਿਆਮ ਦੀ, ਰਸੂਲਪੁਰ ਦੀ, ਬੈਂਸਾਂ ਦੀ ਤੇ ਇੱਕ ਮੰਗੂਵਾਲ ਦੀ। ਤਾਂ ਇਹਨਾਂ ਪਿੰਡਾਂ ਦੀ ਕਾਊਂਟਿੰਗ ਹਾਲੇ ਰਹਿੰਦੀ ਹੈ। ਤੇ ਹੁਣ ਕਿਹੜੇ ਪਿੰਡ 'ਚ ਕਿੰਨੀ ਵੋਟ ਪਈ ਹੈ ਇਹ Detail ਜਿਹੜੀ ਹੈ ਅਸੀਂ ਜਿਹੜਾ ਸੂਤਰ ਦੇ ਕੇ ਉਹਦੇ ਆਧਾਰ ਤੇ ਗੱਲ ਕਰਦਾ, ਹਾਲਾਂਕਿ ਪੁਸ਼ਟੀ ਨਹੀਂ ਕਰਦੇ। ਤਾਂ ਦੁਰਗਾਪੁਰ ਚੋਂ ਜੀ ਕਾਂਗਰਸ ਨੂੰ ਮਿਲੀਆਂ 76 ਵੋਟਾਂ, ਸ਼੍ਰੋਮਣੀ ਅਕਾਲੀ ਦਲ ਨੂੰ 42, ਆਪ ਨੂੰ 110, ਬੀਐਸਪੀ ਨੂੰ 14। ਤੇ ਭੌਰੇ ਦੀ ਗੱਲ ਕਰੀਏ 203 ਕਾਂਗਰਸ ਨੂੰ, ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ 81 ਮਿਲੀਆਂ, ਆਪ ਨੂੰ 171 ਤੇ ਬੀਐਸਪੀ ਨੂੰ 47। ਦੋਨਾਂ ਪਿੰਡਾਂ 'ਚ ਜਿਹੜੀ ਹੈ ਕਾਂਗਰਸ ਪਹਿਲੇ ਦੂਜੇ ਸਥਾਨ ਤੇ ਰਹੀ ਹੈ। ਦੁਰਗਾਪੁਰ 'ਚ ਪਹਿਲੇ ਸਥਾਨ ਤੇ ਜਿਹੜੀ ਆਪ ਰਹੀ ਹੈ। ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀਆਂ ਵੋਟਾਂ ਆ ਉਹਦੀ ਕਾਊਂਟਿੰਗ ਦੀ ਗੱਲ ਕਰ ਰਹੇ ਹਾਂ। ਅੱਗੇ ਕਰੀਹੇ ਪਿੰਡ ਵਿੱਚ ਕਾਂਗਰਸ ਨੂੰ 215 ਵੋਟਾਂ ਮਿਲੀਆਂ, ਸ਼੍ਰੋਮਣੀ ਅਕਾਲੀ ਦਲ ਨੂੰ 168, ਆਪ ਨੂੰ 131 ਤੇ ਬੀਐਸਪੀ ਨੂੰ 270। ਤਾਂ ਕਰੀਹੇ ਪਿੰਡ ਵਿੱਚ ਬੀਐਸਪੀ ਜਿਹੜੀ ਹੈ ਉਹ ਇੱਥੇ ਅੱਗੇ ਨਜ਼ਰ ਆਉਂਦੀ ਹੈ। ਕਾਮੇ 'ਚ 557 ਕਾਂਗਰਸ ਨੂੰ ਮਿਲਦੀ ਹੈ, ਵੱਡਾ ਪਿੰਡ ਹੈ ਤਾਂ ਲੀਡ ਕਿਵੇਂ ਵੱਧਦੀ ਹੈ। ਕਾਮੇ ਪਿੰਡ ਵਿੱਚ 557 ਕਾਂਗਰਸ ਨੂੰ ਮਿਲੀਆਂ, ਸ਼੍ਰੋਮਣੀ ਅਕਾਲੀ ਦਲ ਨੂੰ 387, ਆਪ ਨੂੰ ਕੱਲੀਆਂ 99, 100 ਵੀ ਨਹੀਂ ਹੋਈ ਇੱਥੇ ਮਤਲਬ ਗਿਣਤੀ, ਤੇ ਬੀਐਸਪੀ ਨੂੰ 261। ਤਾਂ ਇੱਥੇ ਤੁਸੀਂ ਦੇਖੋ ਵੱਡਾ ਡੈਂਟ ਪੈ ਜਾਂਦਾ ਬਾਕੀਆਂ ਨੂੰ ਜਦ ਕਾਮੇ ਪਿੰਡ ਵਿੱਚ ਕਾਂਗਰਸ ਨੂੰ 557 ਵੋਟਾਂ ਨਿਕਲਦੀਆਂ। ਹੰਸਰੋਂ ਦੀ ਗੱਲ ਕਰੀਏ ਤਾਂ 232 ਕਾਂਗਰਸ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ 90 ਆਪ ਨੂੰ 41 ਤੇ ਬੀਐਸਪੀ ਨੂੰ 118। ਇੱਥੇ ਵੀ ਜਿਹੜੀ ਲੀਡ ਆ, ਉਹ ਕਾਂਗਰਸ ਵੱਲੋਂ ਲਈ ਜਾਂਦੀ ਹੈ। ਜੇ ਹਾਂਸਰੋ ਪਿੰਡ ਦੀ ਗੱਲ ਕਰੀਏ, ਇੱਥੇ ਵੀ ਬੀਐਸਪੀ ਦੀ ਜਿਹੜੀ ਦੂਜੇ ਨੰਬਰ ਤੇ ਪਕੜ ਹੈ, 118 ਤੇ ਹੈ ਤੇ ਕਾਂਗਰਸ 232 ਤੇ ਹੈ। ਪੱਲੀ ਉੱਚੀ ਦੀ ਗੱਲ ਕਰੀਏ ਤਾਂ ਕਾਂਗਰਸ ਇੱਥੇ ਪਿਛੜਦੀ ਹੈ, 125 ਕਾਂਗਰਸ ਨੂੰ ਪੈਂਦੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ 55, ਆਪ ਨੂੰ 156, ਮਤਲਬ ਇੱਕ ਵੋਟ ਦਾ ਫਰਕ ਪਹਿਲੇ ਦੂਜੇ ਲਈ। ਬੀਐਸਪੀ ਨੂੰ 61 ਵੋਟਾਂ। ਫਿਰ ਮੱਲਪੁਰ ਅੜਕਾਂ ਦੀ ਗੱਲ ਕਰੀਏ ਮੁਬਾਰਕਪੁਰ ਦੀ, ਤਾਂ 152 ਜਿਹੜੀਆਂ ਕਾਂਗਰਸ ਨੂੰ ਪੈਂਦੀਆਂ, 44 ਸ਼੍ਰੋਮਣੀ ਅਕਾਲੀ ਦਲ ਨੂੰ, 410। ਇੱਥੇ ਤੁਸੀਂ ਦੇਖੋ ਕਿ ਮੁਬਾਰਕਪੁਰ 'ਚ ਹੂੰਝਾ ਫੇਰ ਦਿੰਦੀ ਹੈ ਆਪ, ਇਹਨਾਂ ਨੂੰ 410 ਵੋਟਾਂ ਮਿਲਦੀਆਂ ਤੇ ਬੀਐਸਪੀ ਨੂੰ 165। ਮਹਾਲੋ ਵਿੱਚ ਕਾਂਗਰਸ ਨੂੰ 160, ਸ਼੍ਰੋਮਣੀ ਅਕਾਲੀ ਦਲ ਨੂੰ 165, ਆਪ ਨੂੰ 149 ਤੇ ਬੀਐਸਪੀ ਨੂੰ 285। ਔਰ ਕਿਹਾ ਵੀ ਜਾ ਰਿਹਾ ਸੀਗਾ ਕਿ ਮਹਾਲੋ ਵਿੱਚ ਬੀਐਸਪੀ ਦਾ ਹੋਲਡ ਹੈ ਤੇ ਇੱਥੇ ਜਿਹੜੀ 120-25 ਵੋਟਾਂ ਦੀ ਲੀਡ ਜਿਹੜੇ ਸਰਬਜੀਤ ਜਾਫਰਪੁਰ ਉਹ ਲੈ ਜਾਂਦੇ ਆ। ਅਗਲੀ ਗੱਲ ਕਰੀਏ ਸੁੱਜੋ ਦੀ, ਤਾਂ ਕਾਂਗਰਸ ਨੂੰ 129 ਵੋਟਾਂ ਮਿਲਦੀਆਂ, ਸ਼੍ਰੋਮਣੀ ਅਕਾਲੀ ਦਲ ਨੂੰ 170, ਆਪ ਨੂੰ 187 ਤੇ ਬੀਐਸਪੀ ਨੂੰ 131। ਤਾਂ ਜਿਹੜੇ ਕੁਝ ਮਾਹਰ, ਸਿਆਸੀ ਮਾਹਰ ਜਾਣਨਾ ਵੀ ਚਾਹੁੰਦੇ ਹੋ, ਪੈਨ ਤੇ ਕਾਗਜ਼ ਲੈ ਕੇ ਬਹਿ ਜਾਓ, ਸਾਰੀ Detail ਆਪਾਂ ਦੱਸ ਰਹੇ ਹਾਂ। ਧਰਮਕੋਟ ਦੀ ਗੱਲ ਕਰੀਏ ਤਾਂ ਕਾਂਗਰਸ ਨੂੰ 176 ਵੋਟਾਂ ਮਿਲਦੀਆਂ, ਸ਼੍ਰੋਮਣੀ ਅਕਾਲੀ ਦਲ ਨੂੰ 79, ਆਪ ਨੂੰ 63 ਤੇ ਬੀਐਸਪੀ ਨੂੰ ਸਿਰਫ 37। ਤਾਂ ਧਰਮਕੋਟ 'ਚ ਵੀ ਕਾਂਗਰਸ ਜਿਹੜੀ ਹੈ ਉਹ ਆਪਣੀ ਸਥਿਤੀ ਬਰਕਰਾਰ ਰੱਖਦੀ ਹੈ। ਗੁੱਜਰਪੁਰ ਦੀ ਗੱਲ ਕਰੀਏ, 184 ਫਿਰ ਤੋਂ ਕਾਂਗਰਸ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ 76, ਆਪ ਨੂੰ 63 ਤੇ ਬੀਐਸਪੀ ਨੂੰ 60। ਤਾਂ ਮਤਲਬ ਇਹਨਾਂ ਸਾਰਿਆਂ ਪਿੰਡਾਂ 'ਚ ਲਗਭਗ ਲਗਭਗ ਕਾਂਗਰਸ ਡਿਫਰੈਂਸ ਪਾਉਂਦੀ ਆਉਂਦੀ ਹੈ, ਲੇਕਿਨ ਫਿਰ ਵੀ ਦੂਜੇ ਸਥਾਨ ਤੇ ਬੀਐਸਪੀ ਜਿਹੜੀ ਹੈ ਉਹ ਅੜੀ ਹੋਈ ਹੈ। ਭੀਣ ਦੀ ਗੱਲ ਕਰੀਏ, ਇੱਥੇ ਜਿਹੜੀ ਵੋਟਾਂ ਦੀ ਗਿਣਤੀ ਹੈ, ਤੁਸੀਂ ਹੈਰਾਨ ਹੋ ਜਾਓਗੇ। ਇੱਥੇ ਜਿਹੜਾ ਨਿਸ਼ਾਨ ਵੀਰ ਹੈ ਉਹ ਹੂੰਝਾ ਫੇਰਦਾ ਪੂਰਾ ਬਾਕੀ ਸਾਰੀਆਂ ਪਾਰਟੀਆਂ ਨੂੰ। ਭੀਣ 'ਚ ਕਾਂਗਰਸ ਨੂੰ 122 ਵੋਟਾਂ ਮਿਲਦੀਆਂ ਮਹਿਜ, ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ 49, 50 ਵੀ ਨਹੀਂ ਹੁੰਦੀਆਂ, ਬੀਐਸਪੀ ਨੂੰ 80 ਤੇ ਆਪ ਨੂੰ 599, ਮਤਲਬ 11 ਘੱਟ 600। ਇੱਕ ਤਰੀਕੇ ਦਾ ਸਾਰਾ ਪਿੰਡ ਜਿਹੜਾ ਆ ਉਹ ਨਿਸ਼ਾਨ ਵੀਰ ਦੇ ਹੱਕ 'ਚ ਭੁਗਤਦਾ ਨਜ਼ਰ ਆਉਂਦਾ ਹੈ। ਤਾਂ 599 ਵੋਟਾਂ ਜਿਹੜੀਆਂ ਨਿਸ਼ਾਨ ਨੂੰ ਮਿਲਦੀਆਂ, ਨਿਸ਼ਾਨ ਨੂੰ ਇੱਕ ਤਾਂ ਭੀਣ ਚੋਂ ਤੇ ਦੂਜੀਆਂ ਜਿਹੜੀ ਆ ਮੁਬਾਰਕਪੁਰ ਤੋਂ ਬਹੁਤ ਸਾਰੀਆਂ ਵੋਟਾਂ, ਬੇਤਹਾਸ਼ਾ ਵੋਟਾਂ ਮਿਲਦੀਆਂ। ਇਹੀ ਦੋ ਪਿੰਡ ਜਿਹੜਾ ਨਿਸ਼ਾਨ ਵੀਰ ਨੂੰ 1000 ਦੀ ਗਿਣਤੀ ਦੇ ਨੇੜੇ ਲੈ ਜਾਂਦੇ ਆ। ਤੇ ਉਧਰਲੇ ਪਾਸੇ ਕਾਂਗਰਸ ਥੋੜਾ ਥੋੜਾ ਕਰਕੇ ਜਾਂ ਬਹੁਤਾ ਬਹੁਤਾ ਕਰਕੇ ਕਈ ਪਿੰਡਾਂ ਤੋਂ ਵੋਟ ਖਿੱਚਦੀ ਆ ਰਹੀ ਹੈ। ਇਸੇ ਤਰੀਕੇ ਬੀਐਸਪੀ ਕਈ ਪਿੰਡਾਂ ਤੋਂ ਵੋਟ ਖਿੱਚਦੀ ਨਜ਼ਰ ਆ ਰਹੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਥੋੜਾ ਪਿਛੜਦਾ ਹੋਇਆ ਇੱਥੇ ਨਜ਼ਰ ਆ ਰਿਹਾ। ਤੇ ਅਲਾਚੌਰ ਦੀ ਗੱਲ ਕਰੀਏ ਤਾਂ ਅਲਾਚੌਰ 'ਚ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹਨੇ ਲੀਡ ਥੋੜੀ ਬਣਾਈ ਆ, ਆਪ ਉਸ ਤੋਂ ਅੱਗੇ ਆ। ਬੀਐਸਪੀ ਨੂੰ ਜਿਹੜੀਆਂ ਇੱਥੇ ਵੋਟਾਂ ਵਿਚਕਾਰ ਜੇ ਮਿਲੀਆਂ ਤੇ ਕਾਂਗਰਸ ਪਿਛੜ ਜਾਂਦੀ ਹੈ ਅਲਾਚੌਰ 'ਚ। ਤਾਂ ਮੈਂ Detail ਦੱਸ ਦਿੰਦਾ, ਆਪ ਨੂੰ 178 ਵੋਟਾਂ ਮਿਲਦੀਆਂ, ਸ਼੍ਰੋਮਣੀ ਅਕਾਲੀ ਦਲ ਨੂੰ 122, ਬੀਐਸਪੀ ਨੂੰ 62 ਤੇ ਕਾਂਗਰਸ ਨੂੰ ਸਿਰਫ 35 ਵੋਟਾਂ ਜਿਹੜੀਆਂ ਉਹ ਅਲਾਚੌਰ 'ਚ ਪੈਂਦੀਆਂ। ਤਾਂ ਇਹ ਜਿਹੜੀ Detail ਅਸੀਂ ਤੁਹਾਡੇ ਨਾਲ 14 ਪਿੰਡਾਂ ਦੀ Detail ਸਾਂਝੀ ਕੀਤੀ ਹੈ ਤੇ 20 ਪਿੰਡ ਜਿਹੜੇ ਹੱਲੇ ਖੁੱਲਣੇ ਬਾਕੀ ਆ। ਸੋ ਹਾਲੇ ਜਿੱਤ ਦਾ ਜਸ਼ਨ ਮਨਾਉਣਾ ਬਹੁਤ ਦੂਰ ਹੈ, ਹਾਲੇ ਕਾਹਲੀ ਨਹੀਂ ਕਰਨੀ ਚਾਹੀਦੀ ਜਿੱਤ ਦਾ ਜਸ਼ਨ ਮਨਾਉਣ ਦੇ ਲਈ। ਪਲਵਿੰਦਰ ਜੀ, ਕਿਹੋ ਜਿਹੀ ਸਥਿਤੀ ਹੈ ਜੀ?
ਹਾਂਜੀ, ਸਥਿਤੀ ਤਾਂ ਕਾਂਗਰਸ ਦੀ ਠੀਕ ਲੱਗਦੀ ਆ ਤੇ ਬਾਕੀ ਹੁਣ ਸਾਰਿਆਂ ਨੇ ਤਾਂ ਸਾਰੇ ਜ਼ੋਨ ਜਿੱਤਣੇ ਨਹੀਂ ਠੀਕ ਹੈ ਕਿ ਨਹੀਂ?
ਜੀ, ਜੀ,
ਕੁਝ ਜਿੱਤਣਗੇ ਵੀ, ਕੁਝ ਹਾਰਨਗੇ ਵੀ, ਪਰ ਮੈਕਸਿਮਮ ਚੜ੍ਹਾਈ ਜਿਹੜੀ ਆ ਉਹ ਕਾਂਗਰਸ ਦੀ ਲੱਗਦੀ।
ਜੀ। ਅੱਛਾ, ਕਿੰਨੇ ਪਿੰਡ ਹੈ ਜੀ ਤੁਹਾਡੇ ਜ਼ਿਲ੍ਹਾ ਪ੍ਰੀਸ਼ਦ 'ਚ?
ਮੇਰੇ 51 ਪਿੰਡ ਆ, 50 51 ਪਿੰਡ।
50 51। ਹਾਲੇ ਕਿੰਨੇ ਕੁ ਪਿੰਡਾਂ ਦੀ ਕਾਊਂਟਿੰਗ ਹੋ ਗਈ ਹੈ?
ਅਜੇ ਸਾਰੇ ਦੇਖ ਲਓ ਬਈ ਤਿੰਨ ਤਿੰਨ ਅਰਾਊਂਡ ਤਿੰਨ ਤਿੰਨ ਡੱਬੇ ਆਏ ਆ।
ਜੀ,
ਠੀਕ ਹੈ ਕਿ ਨਹੀਂ? 8 ਹੈਗੇ, 8 ਤੇ ਆ 24 ਦੇ ਲਗਭਗ ਹੋਏ।
ਅੱਛਾ, ਠੀਕ ਹੈ ਜੀ।
ਹਾਂ,
ਤੇ ਮਤਲਬ ਕਿੰਨੇ ਕੁ ਪਿੰਡਾਂ ਦੀ ਆਪਾਂ ਮੰਨ ਕੇ ਚੱਲੀਏ ਕਾਊਂਟਿੰਗ ਹੋ ਗਈ ਹੋਊਗੀ?
25 ਤੇ ਆ 75, ਲਗਭਗ 75 ਪਿੰਡਾਂ ਦੀ ਹੋ ਗਈ, ਯਾਨੀ ਬੂਥਾਂ ਦੀ ਹੋ ਗਈ।
ਨਹੀਂ, ਮੈਂ ਤੁਹਾਡੇ ਜਿਹੜਾ ਤੁਹਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਏਰੀਆ ਹੈ, 51 ਪਿੰਡ ਹੈ, ਉਹ ਚੋਂ ਕਿੰਨੇ ਕੁ ਪਿੰਡਾਂ ਦੀ ਹੋ ਗਈ?
ਹਾਂ, 24 ਹੋ ਗਈ।
24 ਪਿੰਡਾਂ ਦੀ ਹੋ ਗਈ।
24 ਹੋ ਗਈ।
ਹੱਲੇ ਤਕਰੀਬਨ 27 ਪਿੰਡ ਰਹਿੰਦੇ ਆ ਤੇ ਤੁਹਾਡੀ ਬੜਤ ਹੱਲੇ ਮਜ਼ਬੂਤ ਹੈ।
ਹਾਂ, ਦੇਖੋ ਜੀ, ਥੋੜੀ ਜਿਹੀ ਬੜਤ ਅਜੇ ਹੈਗੀ ਆ ਤੇ ਉਹ ਰੇਜ ਹੁੰਦੀ ਆ ਜਾਂ ਡਾਊਨ ਜਾਂਦੀ ਆ, ਇਹਦੇ ਬਾਰੇ ਅਜੇ ਕੁਝ ਨਹੀਂ ਕਹਿ ਸਕਦੇ।
ਅਗਲੇ ਪਿੰਡ ਵੀ ਤੁਹਾਡੇ ਆ, ਤੁਹਾਡੇ ਮਤਲਬ ਜਿੱਥੇ ਤੁਹਾਡੀ ਤਾਕ ਹੈਗੀ ਆ ਕਿ ਅਗਲੇ ਪਿੰਡ, ਜਿੱਦਾਂ ਹੁਣ ਜਿਹੜੇ ਵੀ ਕੈਂਡੀਡੇਟ ਆ ਰਹੇ ਉਹ ਕਹਿੰਦੇ ਅਗਲੇ ਪਿੰਡ ਮੇਰੇ ਖੁੱਲਣੇ ਆ।
ਦੇਖੋ ਹੁਣ ਦੇਖੋ, ਇੱਕ ਪਿੰਡ ਮੇਰਾ ਛੋਕਰਾ ਪ੍ਰੋਪਰ ਰਹਿ ਗਿਆ, ਮੇਰਾ ਆਪਣਾ ਹੀ ਆ, ਉੱਥੋਂ ਲੀਡ ਹੋਣੀ ਹੋਣੀ ਆ।
ਓਕੇ, ਜੀ।
ਇਸੇ ਤਰ੍ਹਾਂ ਜਿੱਥੇ ਜਿੱਥੇ ਦਾ ਕੋਈ ਕੈਂਡੀਡੇਟ ਖੜਾ, ਉਹਨੂੰ ਜਿਹੜੇ ਵਿਲੇਜ ਵਾਲੇ ਆ, ਪਿੰਡ ਵਾਲੇ ਆ, ਉਹ ਬੜਤ ਦੇ ਰਹੇ ਆ, ਉਹ ਉਹਦੇ ਨਾਲ ਚੱਲ ਰਹੇ ਆ ਤੇ ਬਾਕੀ ਜਿਹੜਾ ਉਹ ਸਮਾਂ ਸਮਾਂ ਚੱਲ ਰਿਹਾ।
ਜੀ ਜੀ। ਚਲੋ, ਬਹੁਤ ਸ਼ੁਕਰੀਆ, ਸ਼ੁਭ ਕਾਮਨਾਵਾਂ। ਔਰ ਇਹਨਾਂ ਦੀ ਗੱਲ ਬਿਲਕੁਲ ਸਹੀ ਹੈ ਕਿ ਜਿੱਥੋਂ ਜਿੱਥੋਂ ਜਿਹੜਾ ਕੈਂਡੀਡੇਟ ਖੜਿਆ ਪਿੰਡ ਵਾਲੇ ਸਪੋਰਟ ਕਰ ਰਹੇ ਆ, ਕਹਿੰਦੇ ਕਿ ਮੇਰਾ ਪਿੰਡ ਖੁੱਲਣਾ। ਇਸੇ ਤਰੀਕੇ ਹਰਪ੍ਰੀਤ ਸਿੰਘ ਖਾਰਾ ਕਹਿੰਦੇ, ਉਹ ਕਹਿੰਦੇ ਮੇਰਾ ਪਿੰਡ ਖੁੱਲਣਾ। ਨਿਸ਼ਾਨਵੀਰ ਦਾ ਪਿੰਡ ਖੁੱਲ ਚੁੱਕਾ, ਸੰਦੀਪ ਦਾ ਪਿੰਡ ਹੱਲੇ ਖੁੱਲਣਾ। ਤਾਂ ਕੈਂਡੀਡੇਟ ਜਿਹੜੇ ਆ ਉਹਨਾਂ ਨੂੰ ਉਹਨਾਂ ਦੇ ਪਿੰਡਾਂ ਵੱਲੋਂ ਸਪੋਰਟ ਜਿਹੜੀ ਹੈ ਉਹ ਭਰਵੀਂ ਮਿਲ ਰਹੀ ਹੈ। ਇੱਧਰ ਮੇਰੇ ਖਿਆਲ ਬਲੂਰਾ ਜੀ ਸਰਪੰਚ ਸਾਹਿਬ, ਇਹ ਖੁਦ ਵੀ ਕੈਂਡੀਡੇਟ ਨੇ ਬਲਾਕ ਸੰਮਤੀ ਦੇ।
ਹਾਂ, ਖੁਦ ਵੀ ਕੈਂਡੀਡੇਟ। ਹਾਂਜੀ ਹਾਂਜੀ।
ਕੀ ਆਇਆ ਰਿਜ਼ਲਟ ਜੀ?
ਰਿਜ਼ਲਟ ਬਲੂਰਾਂ ਪਿਆ, ਇਹ ਲੀਡ ਲੈ ਗਏ, ਵਧੀਆ ਚੱਲਦਾ ਪ੍ਰੋਗਰਾਮ।
ਠੀਕ ਹੈ ਜੀ।
ਆਹੋ, ਮੈਂ ਤਾਂ ਵੀ ਅਸੀਂ ਪੂਰੇ ਕਾਮਯਾਬ ਹੋਵਾਂਗੇ।
ਤੇ ਜ਼ਿਲ੍ਹਾ ਪ੍ਰੀਸ਼ਦ ਬਾਰੇ?
ਜ਼ਿਲ੍ਹਾ ਪਰਿਸ਼ਦ ਬਾਰੇ ਉਹ ਵੀ ਅੱਗੇ ਆ, ਬਹਿਲੂਰ ਕਲਾਂ ਉਹ ਵੀ ਅੱਗੇ ਆ।
ਬਹਿਲੂਰ ਕਲਾਂ ਤੋਂ ਅੱਗੇ ਹੈ ਜੀ, ਬਹਿਲੂਰ ਕਲਾਂ ਤੋਂ ਅੱਗੇ ਚੱਲ ਜਾਂਦੀ ਆਮ ਪਾਰਟੀ ਵੀ ਅੱਗੇ ਚੱਲ ਰਹੀ ਬਹਿਲੂਰ।
ਅੱਛਾ, Detail ਆਪਣੇ ਕੋਲ ਹੈਗੀ ਹੈ ਬਹਿਲੂਰ ਕਲਾਂ ਦੀ, ਤੁਹਾਡੇ ਕੋਲ ਵੀ ਹੈਗੀ ਹੈ? ਮਾੜਾ ਜਿਹਾ ਕੱਢੋ, ਆਪਾਂ ਆਡੀਅੰਸ ਜਿਹੜੀ ਦੇਖ ਰਹੀ ਹੈ ਸਾਡੇ ਪਰਿਵਾਰਕ ਜੀ ਦੱਸ ਦਿੰਨੇ ਆ।
181।
ਮੇਰੇ ਖਿਆਲ Detail ਇਹ ਹੈ ਕਿ ਬਲੂਰਾ ਬਹਿਲੂਰ ਕਲਾਂ ਆਪ ਮੇਰੇ ਖਿਆਲ ਬਲਾਕ ਸੰਮਤੀ 'ਚ 181,
ਹਾਂਜੀ, ਬਹਿਲੂਰ ਕਲਾਂ ਜੀ।
ਹਾਂਜੀ,
ਹਾਂਜੀ।
ਸ਼੍ਰੋਮਣੀ ਅਕਾਲੀ ਦਲ ਨੂੰ 51, ਬੀਐਸਪੀ ਨੂੰ 51 ਤੇ ਕਾਂਗਰਸ ਨੂੰ 126।
ਹਾਂਜੀ।
ਜ਼ਿਲ੍ਹਾ ਪ੍ਰੀਸ਼ਦ ਵਿੱਚ ਉਸੇ ਪਿੰਡ 'ਚ ਇੱਥੇ ਵੋਟਾਂ ਆਪ ਦੀਆਂ ਘਟ ਜਾਂਦੀਆਂ, 181 ਤੋਂ 168 ਤੇ ਆ ਜਾਂਦੀਆਂ, ਅਕਾਲੀ ਦਲ ਦੀਆਂ ਵੱਧ ਜਾਂਦੀਆਂ, 51 ਤੋਂ 69 ਹੋ ਜਾਂਦੀਆਂ।
ਹਾਂਜੀ। ਹਾਂਜੀ।
ਬੀਐਸਪੀ ਦੀਆਂ ਤਿੰਨ ਵੋਟਾਂ ਘਟਦੀਆਂ, 51 ਤੋਂ 48 ਹੋ ਜਾਂਦੀਆਂ ਤੇ ਕਾਂਗਰਸ ਦੀਆਂ ਚਾਰ ਘਟਦੀਆਂ, 126 ਤੋਂ 122 ਹੋ ਜਾਂਦੀਆਂ।
ਠੀਕ।
ਕੀ ਸਥਿਤੀ ਲੱਗਦੀ ਜ਼ਿਲ੍ਹਾ ਪ੍ਰੀਸ਼ਦ ਵਾਲੇ ਦੀ?
ਜ਼ਿਲ੍ਹਾ ਪ੍ਰੀਸ਼ਦ ਵਾਲੇ ਜੀ ਹੁਣ ਅੱਗੇ ਚੱਲਦਾ ਪ੍ਰੋਗਰਾਮ, ਦੇਖੋ ਕਿ ਬਣ ਜੋ ਹੋ ਜਾਊਗਾ।
ਹਲੇ 20 ਪਿੰਡ ਖੁੱਲਣੇ ਆ।
20 ਪਿੰਡ ਖੁੱਲਣੇ ਆ ਜੇ।
ਨਹੀਂ ਨਹੀਂ, 27 ਪਿੰਡ।
ਆਹ।
ਪਲਵਿੰਦਰ ਹੋਣਾ ਦੀ ਜਿਹੜੀ ਬੜਤ ਬਣੀ ਹੋਈ ਹੈ।
ਆਹੋ।
ਇੱਕ ਪਾਸੇ ਨੌਜਵਾਨ ਹੈ, ਇੱਕ ਪਾਸੇ ਤਜਰਬੇਕਾਰ।
ਇੱਕ ਇਹ ਤਜਰਬੇਕਾਰ ਬੁੱਢਾ ਆਹੋ,
ਜੀ। ਚਲੋ ਬੁੱਢੇ ਤਾਂ ਹੁਣ ਅਸੀਂ ਵੀ ਹੋ ਗਏ ਆ, ਤੁਹਾਨੂੰ ਵੀ ਅਗਲੇ ਨੇ ਕਹਿ ਦੇਣਾ।
ਹਾਂ।
ਤੁਹਾਨੂੰ ਵੀ ਕਹਿ ਦੇਣਾ ਅਗਲਿਆਂ ਨੇ ਕਿ
ਠੀਕ ਠੀਕ।
ਇੱਦਾਂ ਦਾ ਸਰ, ਸਾਡੇ ਪਿੰਡ ਨੇ ਤਾਂ ਬਹੁਤ ਜਾ ਕੇ ਦਿਖਾ ਦਿੱਤਾ ਕਰਕੇ ਵੋਟਾਂ ਪਾ। ਸਾਡੇ ਪਿੰਡ ਦਾ ਨਾ 40 ਸਾਲ ਤੋਂ ਟੋਬੇ ਦਾ ਬਹੁਤ ਗੰਦ ਸੀ। ਜਾ ਕੇ ਦੇਖੋ, ਬੱਲੂ ਪ੍ਰਧਾਨ ਨੇ ਸਾਡਾ ਬਹੁਤ ਗੰਦ ਕੱਢਿਆ 40 ਸਾਲ ਦਾ ਜੀ, ਉਹ ਟੋਬੇ ਦਾ ਜੀ। ਇਸ ਕਰਕੇ ਆਪਣੀ ਜਨਤਾ ਨੇ ਵੀ ਉਹ ਦਿਖਾ ਦਿੱਤਾ ਜੀ ਵੋਟਾਂ ਪਾ ਕੇ।
ਠੀਕ ਹੈ ਜੀ।
ਹਾਂਜੀ, ਜਵਾਬ ਦੇ ਦਿੱਤਾ ਜੀ।
ਠੀਕ ਹੈ ਜੀ। ਪਰ ਜਿਵੇਂ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਥੋੜੀ ਵਿਗੜਦੀ ਹੈ, ਹੋ ਸਕਦਾ ਇਹਦੇ ਕਰਕੇ ਲੋਕਾਂ ਦਾ ਥੋੜਾ ਝੁਕਾਅ ਆਮ ਆਦਮੀ ਪਾਰਟੀ ਤੋਂ ਹਟ ਕੇ ਹੋਰ ਪਾਸੇ ਹੋਰ ਵੀ ਹੋ ਰਿਹਾ, ਕਿਉਂਕਿ ਜਿਮਣੀ ਚੋਣਾਂ 'ਚ ਜਿਸ ਤਰੀਕੇ ਇਹ ਹਮੇਸ਼ਾ ਬੜਤ ਲੈਂਦੇ ਆ ਰਹੇ ਆ, ਜਿੱਤਦੇ ਆ ਰਹੇ ਆ, ਤੇ ਉਹ ਤਰੀਕੇ ਦਾ ਰੁਝਾਨ ਨਜ਼ਰ ਨਹੀਂ ਆਇਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ 'ਚ।
ਇਹ ਤਾਂ ਦੇਖਦੇ ਆ ਸਰ ਅੱਗੇ ਆ ਕੇ, ਹਾਲੇ ਲਾਣਾ ਹੈ ਜੀ ਹਾਲੇ ਤਾਂ।
ਹਾਲੇ ਫਾਈਨਲ ਰਿਜ਼ਲਟ ਨਹੀਂ ਆਇਆ। ਹਲੇ ਬਹੁਤ ਓਵਰ ਪਏ ਆ, ਹਲੇ 50, ਹਲੇ 50 50 ਦੇ ਓਵਰ ਦੇ ਮੈਚਾਂ 'ਚ 25 25 ਓਵਰ ਹੀ ਹੋਏ ਆ, ਹਲੇ 25 25 ਓਵਰ ਰਹਿੰਦੇ ਆ।
ਠੀਕ।
ਜੀ।
ਕੋਈ ਨਹੀਂ, ਕਰਾਂਗੇ।
ਚਲੋ ਠੀਕ ਹੈ ਜੀ। ਤੇ ਇਹਦੇ ਨਾਲ ਦੀ ਨਾਲ ਆਪਾਂ ਤੁਹਾਨੂੰ ਇਹ ਜ਼ਿਲ੍ਹਾ ਪ੍ਰੀਸ਼ਦ ਕਿੱਥੇ ਦਾ ਇਹ?
ਟੋਟਲੀ ਇਹ ਸਾਰੇ ਲਿਖਿਆ ਉਹਨਾਂ ਨੇ।
ਓਕੇ।
ਡੀਪੀਆਰ।
ਇਹ ਮੈਂ ਇੱਕ ਮਿੰਟ ਡਿਟੇਲ ਸਮਝ ਲੈਣਾ। After third round, district SBS Nagar, ਜ਼ਿਲ੍ਹਾ ਪ੍ਰੀਸ਼ਦ ਜ਼ੋਨ ਗੜੀ ਕਾਨੂੰਗੋ। ਤਾਂ ਗੜੀ ਕਾਨੂੰਗੋ ਦੀ ਡਿਟੇਲ ਸਾਡੇ ਕੋਲ ਆਈ ਹੈ ਜੀ। ਆਪ ਨੂੰ 1193 ਵੋਟਾਂ ਪਈਆਂ, ਸੁਖਜੀਤ ਕੌਰ ਇੱਥੋਂ ਕੈਂਡੀਡੇਟ ਸੀਗੇ ਆਪ ਦੇ। ਸ਼੍ਰੋਮਣੀ ਅਕਾਲੀ ਦਲ ਨੂੰ 1363 ਵੋਟਾਂ ਪਈਆਂ, ਅੰਮ੍ਰਿਤਪਾਲ ਕੌਰ ਕੈਂਡੀਡੇਟ ਸੀਗੇ। ਇੰਡੀਅਨ ਨੈਸ਼ਨਲ ਕਾਂਗਰਸ, ਇਹਨਾਂ ਨੂੰ 1629 ਵੋਟਾਂ ਪਈਆਂ, ਪਰਮਜੀਤ ਕੌਰ ਕੈਂਡੀਡੇਟ ਸੀਗੇ। ਬੀਜੇਪੀ ਨੂੰ ਕੱਲੀਆਂ 79, ਸੁਰਿੰਦਰ ਕੌਰ ਕੈਂਡੀਡੇਟ ਸੀ, ਤੇ ਨੋਟਾ ਨੂੰ 17। ਰਿਜੈਕਟਡ ਜਿਹੜੀਆਂ ਵੋਟਾਂ 147, ਟੋਟਲ 4428 ਜਿਹੜੀਆਂ ਵੋਟਾਂ ਉਹਨਾਂ ਦੀ ਗਿਣਤੀ ਹੋ ਗਈ ਹੈ ਤੇ ਲੀਡਿੰਗ ਕੈਂਡੀਡੇਟ ਨੇ ਪਰਮਜੀਤ ਕੌਰ। ਇਹ ਜ਼ਿਲ੍ਹਾ ਪ੍ਰੀਸ਼ਦ ਚੋਣ ਗੜੀ ਕਾਨੂੰਗੋ ਤੋਂ ਆ ਔਰ ਵੋਟਾਂ ਦਾ ਸਿਲਸਿਲਾ ਚੱਲ ਰਿਹਾ ਤੇ ਲੀਡ ਕਰ ਰਹੇ ਨੇ ਇੱਥੋਂ ਪਰਮਜੀਤ ਕੌਰ। ਜ਼ਿਲ੍ਹਾ ਪ੍ਰੀਸ਼ਦ ਜ਼ੋਨ ਰੱਤੇਵਾਲ ਦੀ ਗੱਲ ਕਰੀਏ ਤੇ ਨਾਲ ਬਲਾਚੌਰ ਵੀ ਸ਼ੁਰੂ ਹੋ ਗਿਆ ਜੀ। ਆਪ ਨੂੰ 3627 ਵੋਟਾਂ ਪੈ ਚੁੱਕੀਆਂ ਹਾਲੇ ਤੱਕ। ਨੀਲਮ ਇਹ ਆਪ ਦੇ ਕੈਂਡੀਡੇਟ ਨੇ। ਇੰਡੀਅਨ ਨੈਸ਼ਨਲ ਕਾਂਗਰਸ ਤੋਂ 4991, 4991 ਵੋਟਾਂ ਅਮਨਦੀਪ ਕੌਰ ਨੂੰ ਪੈ ਚੁੱਕੀਆਂ। ਨੋਟਾ ਨੂੰ 358 ਤੇ ਰਿਜੈਕਟ ਵੋਟਾਂ 700 ਆ। ਟੋਟਲ ਗਿਣਤੀ ਹੁਣ ਤੱਕ ਜਿਹੜੀ ਹੋਈ ਆ 9676 ਤੇ ਲੀਡਿੰਗ ਕੈਂਡੀਡੇਟ ਕਾਂਗਰਸ ਦੇ ਫਿਰ ਤੋਂ ਅਮਨਦੀਪ ਕੌਰ ਨੇ। ਪਹਿਲਾਂ ਵੀ ਗੜੀ ਕਾਨੂੰਗੋ ਤੋਂ ਕੈਂਡੀਡੇਟ ਪਰਮਜੀਤ ਕੌਰ ਨੇ, ਉਹ ਵੀ ਕਾਂਗਰਸ ਦੇ ਨੇ, ਤੇ ਇੱਧਰ ਰੱਤੇਵਾਲ ਤੋਂ ਵੀ ਜਿਹੜੇ ਕੈਂਡੀਡੇਟ ਲੀਡ ਕਰ ਰਹੇ ਨੇ ਉਹ ਅਮਨਦੀਪ ਕੌਰ, ਉਹ ਵੀ ਕਾਂਗਰਸ ਤੋਂ ਨੇ। ਅੱਗੇ ਪੰਚਾਇਤ ਸਮਿਤੀ ਦੀ ਗੱਲ ਕਰੀਏ ਤਾਂ ਜ਼ੋਨ ਕਾਠਗੜ੍ਹ ਤੋਂ ਰਾਊਂਡ 3 ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਜਿਹੜੇ, ਉਹਨਾਂ ਨੂੰ 1460 ਵੋਟਾਂ ਪੈ ਗਈਆਂ, ਆਪ ਦੇ ਨੂੰ 1114, ਨੋਟਾ ਨੂੰ 13, ਰਿਜੈਕਟਡ ਵੋਟਾਂ 88 ਤੇ ਵਿਨਿੰਗ ਕੈਂਡੀਡੇਟ ਜਿਹੜੇ ਨੇ, ਜਿਹੜੇ ਕੈਂਡੀਡੇਟ ਜਿੱਤ ਚੁੱਕੇ ਨੇ, ਉਹ ਸੁਰੇਸ਼ ਕੁਮਾਰ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ। ਫਿਰ ਗੱਲ ਕਰੀਏ ਇਸ ਤੋਂ ਅਗਲੀ ਜ਼ਿਲ੍ਹਾ ਪਰਿਸ਼ਦ ਰਾਊਂਡ
ਇੱਥੋਂ ਲੈ ਇਨਫੋਰਮੇਸ਼ਨ ਮਿਲ ਰਹੀ ਕੋ?
ਜਾਇਓ ਜੀ, ਅੰਦਰ ਮਿਲ ਜਾਣੀ ਤੁਹਾਨੂੰ। ਜ਼ਿਲ੍ਹਾ ਪਰਿਸ਼ਦ ਰਾਊਂਡ 3, ਜ਼ੋਨ ਰੱਤੇਵਾਲ, ਆਪ ਜਿਹੜੇ ਨੀਲਮ ਹੈ ਉਹ 3627 ਵੋਟਾਂ ਤੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਅਮਨਦੀਪ ਕੌਰ, ਇਹ ਦੁਬਾਰਾ ਤੇ ਉਹੀ ਆ ਗਿਆ 4991 ਵੋਟਾਂ ਦੇ ਨਾਲ। ਸੋ ਇੱਕ ਬੰਗਾ ਬਲਾਕ ਦਾ ਰਿਜ਼ਲਟ ਵੀ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਜ਼ਿਲ੍ਹਾ ਪਰਿਸ਼ਦ ਦਾ ਜਿਹੜੀ ਹਾਲੇ ਤੱਕ ਵੋਟਾਂ ਦੂਜੇ ਰਾਊਂਡ ਤੋਂ ਬਾਅਦ ਜਿਹੜੀ ਜਾਣਕਾਰੀ ਪਹੁੰਚੀ ਹੈ, ਤਾਂ ਬੰਗਾ ਬਲਾਕ ਵਿੱਚ ਦੂਜੇ ਰਾਊਂਡ ਤੋਂ ਬਾਅਦ ਕੁੱਲ ਥੰਮ ਦੀ ਜੇ ਗੱਲ ਕਰੀਏ, ਕੁੱਲ ਥੰਮ ਤੇ ਆਪ ਨੂੰ ਦੂਜੇ ਰਾਊਂਡ ਤੋਂ ਬਾਅਦ ਜਿਹੜੀਆਂ ਉਹ 4267 ਵੋਟਾਂ ਪੈ ਗਈਆਂ, ਕਾਂਗਰਸ ਨੂੰ 4690 ਤੇ ਸ਼੍ਰੋਮਣੀ ਅਕਾਲੀ ਦਲ ਨੂੰ 1842, ਬੀਐਸਪੀ ਨੂੰ 3378, ਨੋਟਾ ਨੂੰ 41। ਤਾਂ ਲੀਡਿੰਗ ਕੈਂਡੀਡੇਟ ਜਿਹੜਾ ਆਪ ਦਾ ਹੈ, ਉਹਨੂੰ 423 ਵੋਟਾਂ ਤੋਂ ਲੀਡ ਕਰ ਰਿਹਾ ਬੰਗਿਆਂ 'ਚ। ਔਰ ਇਸ ਤੋਂ ਅਗਲੀ ਗੱਲ ਕਰੀਏ ਬਾਹਰੋਵਾਲ ਦੀ, ਦੂਜੇ ਰਾਊਂਡ ਤੋਂ ਬਾਅਦ ਕਾਂਗਰਸ ਦਾ ਜਿਹੜਾ ਕੈਂਡੀਡੇਟ ਹੈ 259 ਵੋਟਾਂ ਨਾਲ ਲੀਡ ਕਰ ਰਿਹਾ, ਆਪ ਨੂੰ ਇੱਥੇ 655 ਵੋਟਾਂ ਮਿਲੀਆਂ, ਕਾਂਗਰਸ ਨੂੰ 914, ਸ਼੍ਰੋਮਣੀ ਅਕਾਲੀ ਦਲ ਨੂੰ 265 ਤੇ 8 ਜਿਹੜੀਆਂ ਨੋਟਾ ਨੂੰ, 8 ਜਣਿਆਂ ਨੇ ਰਿਜੈਕਟ ਕਰਤਾ, ਇਹਨਾਂ 'ਚ ਕੋਈ ਨਹੀਂ ਚਾਹੀਦਾ। ਮਕੰਦਪੁਰ ਦੀ ਗੱਲ ਕਰੀਏ, ਆਪ ਨੂੰ 86 ਦੂਜੇ ਰਾਊਂਡ ਤੋਂ ਬਾਅਦ, ਕਾਂਗਰਸ ਨੂੰ 46, ਸ਼੍ਰੋਮਣੀ ਅਕਾਲੀ ਦਲ ਨੂੰ 50, ਬੀਐਸਪੀ ਨੂੰ 107 ਤੇ ਬੀਐਸਪੀ 21 ਵੋਟਾਂ ਨਾਲ ਲੀਡ ਕਰ ਰਹੀ ਹੈ। ਸੋ ਇਹ ਜਿਹੜੀ ਹੁਣ ਤੱਕ ਦੀ Detail ਸਾਡੇ ਤੱਕ ਅੱਪੜੀ, ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਔਰ ਹਾਲੇ ਤੱਕ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਕਿਉਂਕਿ ਹੋਰ ਅਗਲੀ Detail ਜਿਹੜੀ ਅਗਲੀ ਜਾਣਕਾਰੀ ਅਸੀਂ ਖੰਗਾਲਾਂਗੇ, ਲੱਭਣ ਦੀ ਕੋਸ਼ਿਸ਼ ਕਰਾਂਗੇ। ਹਾਲੇ ਤੱਕ ਜਿਹੜਾ ਨੌਰਾ ਜ਼ੋਨ ਹੈ, ਉਹਦੇ ਵਿੱਚ ਕਿਹਾ ਜਾ ਰਿਹਾ, ਦੱਸਿਆ ਜਾ ਰਿਹਾ ਕਿ 14 ਹੀ ਪਿੰਡਾਂ ਦੀ ਕਾਊਂਟਿੰਗ ਹੋਈ ਹੈ। ਹੋ ਸਕਦਾ ਹੁਣ ਵੱਧ ਗਈ ਹੋਵੇ ਤੇ 20 ਪਿੰਡਾਂ ਦੀ ਕਾਊਂਟਿੰਗ ਹੱਲੇ ਰਹਿੰਦੀ ਹੈ, ਤਾਂ ਨਤੀਜੇ ਅਦਲ ਬਦਲ ਵੀ ਹੋ ਸਕਦੇ ਆ। ਕੋਈ ਕਿਸੇ ਹੋਰ ਪਿੰਡ 'ਚ ਜਾ ਕੇ ਹੁੰਝਾ ਫੇਰ ਸਕਦਾ, ਜਿਹੜਾ ਪਿੱਛੇ ਆ, ਜਾਂ ਜਿਹੜਾ ਜਿੱਤ ਰਿਹਾ ਉਹ ਆਪਣੀ ਜਿੱਤ ਬਰਕਰਾਰ ਵੀ ਰੱਖ ਸਕਦਾ। ਜਿਵੇਂ ਸਾਡੇ ਕੋਲ ਡਿਟੇਲਸ ਆਉਣਗੀਆਂ, ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤਦ ਤੱਕ ਜੁੜੇ ਰਹੋ PB32 Nawanshahr ਨਾਲ। ਜਿਹਨੇ ਸਬਸਕ੍ਰਾਈਬ ਹਾਲੇ ਤੱਕ ਵੀ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਵੈਸੇ ਮੈਨੂੰ ਪਤਾ ਆਪਣੇ ਪੂਰੇ ਜ਼ਿਲ੍ਹੇ 'ਚ 90-95% ਲੋਕਾਂ ਨੇ ਸਬਸਕ੍ਰਾਈਬ ਕੀਤਾ ਹੈ, ਜਿਹੜੇ 5% ਨੇ ਉਹ ਵੀ ਸਬਸਕ੍ਰਾਈਬ ਕਰ ਲਓ, ਕਿਉਂਕਿ ਸਭ ਤੋਂ ਪਹਿਲਾਂ ਤੇ ਸਟੀਕ news PB32 Nawanshahr channel ਤੇ ਮਿਲਦੀ ਹੈ। ਬਹੁਤ ਬਹੁਤ ਸ਼ੁਕਰੀਆ।